ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਔਰ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਦੇ ਐਡਵਾਈਜ਼ਰ ਲਾਏ ਗਏ ਨੇ ਸਰਦਾਰ Darbara Singh Guru, ਉਹਨਾਂ ਦੀ ਵੀ ਇੱਕ ਸ਼ਿਕਾਇਤ ਜਿਹੜੀ ਹੈ ਉਹ ਜਥੇਦਾਰ ਸਾਹਿਬ ਨੂੰ ਕੀਤੀ ਗਈ ਹੈ। ਦਰਅਸਲ ਜ਼ਿਕਰ ਕੀਤਾ ਗਿਆ ਹੈ ਸਾਲ 1986 ਦੇ ਵਿੱਚ ਹੋਏ ਨਕੋਦਰ ਗੋਲੀਕਾਂਡ ਦਾ। ਇਸ ਸ਼ਿਕਾਇਤ ਦੇ ਵਿੱਚ ਇਹਨਾਂ ਨੂੰ ਇਸ ਗੋਲੀਕਾਂਡ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਗੱਲਬਾਤ ਕਰਾਂਗੇ ਕਿ ਆਖਿਰ ਪੂਰਾ ਮਸਲਾ ਕੀ ਸੀ, ਕਿਉਂ ਆ ਘਟਨਾ ਹੋਈ ਸੀ ਔਰ ਜਿਹੜਾ ਸ਼ਿਕਾਇਤ ਦੇ ਵਿੱਚ ਇਹਨਾਂ ਨੂੰ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ, ਇਹਨਾਂ ਦਾ ਪੱਖ ਕੀ ਹੈ। ਦਰਬਾਰਾ ਜੀ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਪਹਿਲਾਂ ਸੁਖਬੀਰ ਸਿੰਘ ਬਾਦਲ ਖਿਲਾਫ ਸ਼ਿਕਾਇਤ ਹੋਈ, ਹੁਣ ਤੁਹਾਡੇ ਖਿਲਾਫ ਇੱਕ ਸ਼ਿਕਾਇਤ ਹੋਈ ਹੈ। ਨਕੋਦਰ ਗੋਲੀਕਾਂਡ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਉਸ ਸਮਾਂ ਗੋਲੀਕਾਂਡ ਹੋਇਆ, ਚਾਰ ਜਿਹੜੇ ਬੰਦੇ ਉਸ ਗੋਲੀਕਾਂਡ ਦੇ ਵਿੱਚ ਮਾਰੇ ਗਏ, ਉਸ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਸੀ, ਤੁਹਾਡੀ ਸ਼ਹਿ ਦੇ ਉੱਪਰ ਗੋਲੀ ਚਲੀ ਗਈ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸ਼ਵ ਸੀ ਉਹਨਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ, ਹੋਰ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅਸਲ ਸੱਚਾਈ ਕੀ ਹੈ, ਕੀ ਇਹ ਘਟਨਾ ਸੀ ਔਰ ਤੁਹਾਡੀ ਕੀ ਇਨਵੋਲਵਮੈਂਟ ਸੀ ਇਸ 'ਚ?
ਇਸ ਤਰ੍ਹਾਂ ਦੀ ਕਿ 1986 ਸਾਲ ਦੇ ਵਿੱਚ ਉਸ ਟਾਈਮ ਤੇ ਮੈਂ ਜਲੰਧਰ ਵਿਖੇ ਬਤੌਰ ਐਡੀਸ਼ਨਲ ਡਿਪਟੀ ਕਮਿਸ਼ਨਰ ਤਾਇਨਾਤ ਸੀ। ਮੌਕੇ ਦੇ ਡਿਪਟੀ ਕਮਿਸ਼ਨਰ ਇੱਕ ਹਫ਼ਤੇ ਦੀ ਟ੍ਰੇਨਿੰਗ ਤੇ ਗਏ ਹੋਏ ਸੀ ਤੇ ਮੈਂ ਜਿਹੜਾ ਬਤੌਰ ADC DC ਦਾ ਕੰਮ ਦੇਖ ਰਿਹਾ ਸੀ। ਤੇ ਉਸ 1986 ਦੇ ਵਿੱਚ ਬੜੀ ਇੱਕ ਮੰਦਭਾਗੀ ਘਟਨਾ ਹੋਈ ਕਿ ਨਕੋਦਰ ਦੇ ਵਿੱਚ ਜਿਹੜੀਆਂ ਚਾਰ ਪਵਿੱਤਰ ਬੀੜਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹ ਅਗਨ ਭੇਟ ਹੋਈਆਂ। ਔਰ 4 ਫਰਵਰੀ 1986 ਨੂੰ ਉੱਥੇ ਇੱਕ ਗੋਲੀਕਾਂਡ ਹੋਇਆ ਜਿਹਨੂੰ ਨਕੋਦਰ ਗੋਲੀਕਾਂਡ ਕਹਿੰਦੇ ਆ। ਨਾ ਉਸ ਦੇ ਵਿੱਚ ਜਿਹੜਾ ਸ਼ਿਕਾਇਤ ਦੇ ਵਿੱਚ ਮੈਂ ਕਿਉਂ ਆਪਣਾ ਸਪਸ਼ਟੀਕਰਨ ਦੇ ਰਿਹਾ ਕਿ ਉਸ ਫਿਰ ਗੋਲੀਕਾਂਡ ਦੀ ਜਿਹੜੀ ਇਨਕੁਆਇਰੀ ਕਰਾਉਣ ਲਈ ਕੋਈ ਕਿਸੇ ਅਫਸਰ ਤੋਂ ਨਹੀਂ, ਕਿਸੇ ਆਪਣੇ ਐਗਜ਼ੈਕਟਿਵ ਮੈਜਿਸਟ੍ਰੇਟ ਤੋਂ ਨਹੀਂ, ਇੱਕ ਜੁਡੀਸ਼ੀਅਲ ਕਮਿਸ਼ਨ ਤੋਂ ਇਨਕੁਆਇਰੀ ਕਰਾਈ ਗਈ। ਹਾਈ ਕੋਰਟ ਦੇ ਮਾਨਯੋਗ ਰਿਟਾਇਰਡ ਜੱਜ ਜਸਟਿਸ ਗੁਰਨਾਮ ਸਿੰਘ ਕਮਿਸ਼ਨ, ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਆਪਣੀ ਰਿਪੋਰਟ ਜਿਹੜੀ ਹੈ ਉਹ ਦਿੱਤੀ ਹੈ। ਉਹ ਨਕੋਦਰ ਗੋਲੀਕਾਂਡ, ਉਸ ਦੇ ਵਿੱਚ ਚਾਰ ਕੀਮਤੀ ਨੌਜਵਾਨ ਜਾਨਾਂ ਜਿਹੜੀਆਂ ਹੈ ਉਹ ਗਈਆਂ, ਬੜੇ ਅਫਸੋਸ ਦੀ ਗੱਲ ਹੈ। ਪਰ ਮੈਂ ਕਿਉਂ ਸਪਸ਼ਟੀਕਰਨ ਦੇਣ ਲਈ ਤੁਸੀਂ ਮੇਰੇ ਕੋਲ ਆਏ ਹੋ, ਇਹਦੇ ਵਿੱਚ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਜਿਹੜਾ ਹੈ ਜੁਡੀਸ਼ੀਅਲ ਕਮਿਸ਼ਨ, ਉਹ ਬਿਠਾਇਆ ਗਿਆ, ਹਾਈਐਸਟ ਲੈਵਲ ਦਾ ਹੁੰਦਾ ਜੁਡੀਸ਼ੀਅਲ ਇਨਕੁਆਇਰੀ। ਉਹਨਾਂ ਨੇ ਇਸ ਦੀ ਇਨਕੁਆਇਰੀ ਕੀਤੀ ਔਰ ਰਿਪੋਰਟ ਦੇ ਪੈਰਾ 41 ਵਿੱਚ ਦਰਜ ਹੈ ਕਿ ਉਸ ਵੇਲੇ ਮੌਕੇ ਤੇ ਤਾਇਨਾਤ CRPF ਅਧਿਕਾਰੀ SP operation Shri AK. Sharma ਨੇ ਖੁਦ ਬਿਆਨ ਕੀਤਾ ਕਮਿਸ਼ਨ ਦੇ ਸਾਹਮਣੇ ਕਿ ਗੋਲੀ ਚਲਾਉਣ ਦਾ ਫੈਸਲਾ ਉਸਨੇ ਆਪ ਕੀਤਾ ਸੀ ਅਤੇ ਉਸ ਸਮੇਂ ਉਸਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ, DC ਤੋਂ ਵਾਇਰਲੈਸ ਤੇ ਵੀ ਇਜਾਜ਼ਤ ਨਹੀਂ ਲਈ ਗਈ, ਕਿਉਂਕਿ ਉਹ ਕਹਿੰਦਾ ਵੀ ਉਸ ਵੇਲੇ ਸੰਭਵ ਨਹੀਂ ਸੀ ਇਹ।
ਲੈਣਾ। ਤੇ ਕਮਿਸ਼ਨ ਦੀ ਅੱਗੇ ਪੈਰਾ 74 ਦੀ ਰਿਪੋਰਟ ਦੇ ਵਿੱਚ ਦਰਜ ਹੈ ਕਿ ਡਿਪਟੀ ਕਮਿਸ਼ਨਰ ਨਕੋਦਰ, ਯਾਨੀ ਕਿ ਮੈਂ, ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀ ਚੱਲਣ ਦੀ ਘਟਨਾ ਵਾਪਰੀ ਤੋਂ 1 ਕਿਲੋਮੀਟਰ ਦੇ ਫਾਸਲੇ ਤੇ ਹੈ। ਫਿਰ ਵੀ ਐਸਪੀ ਆਪਰੇਸ਼ਨ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਡੀਸੀ ਤੋਂ ਕੋਈ ਆਗਿਆ ਨਹੀਂ ਲਈ। ਅੱਗੇ ਰਿਪੋਰਟ ਦੇ ਪੈਰਾ 76 ਵਿੱਚ ਦਰਜ ਹੈ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਨੇ ਖੁਦ ਡੀਸੀ ਨੂੰ ਭੀੜ ਤੇ ਗੋਲੀ ਚੱਲਣ ਬਾਰੇ ਕੋਈ ਸੂਚਨਾ ਨਹੀਂ ਦਿੱਤੀ। ਰਿਪੋਰਟ ਦੇ ਪੈਰਾ 45 ਵਿੱਚ ਦਰਜ ਹੈ ਕਿ ਸ਼ੇਰਪੁਰ ਪੁਲ ਵਿਖੇ ਗੋਲੀ ਚਲਾਉਣ ਬਾਰੇ ਪਤਾ ਲੱਗਣ ਉੱਤੇ ਹੀ ਡੀਸੀ ਤੇ ਐਸਐਸਪੀ ਘਟਨਾ ਸਥਲ ਤੇ ਪਹੁੰਚੇ। ਤੋ ਇਸ ਕਰਕੇ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਤੋਂ ਇਹ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਪੁਲ ਜਿੱਥੇ ਗੋਲੀ ਚੱਲੀ ਹੈ ਉਸ ਘਟਨਾ ਸਥਲ ਤੇ ਹਾਜ਼ਰ ਸੀ, ਤੇ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਗੋਲੀ ਚਲਾਉਣ ਦਾ ਤਾਂ ਕੀ ਸੀ ਕੋਈ ਆਰਡਰ ਦਿੱਤਾ ਗਿਆ। ਇੱਥੋਂ ਤੱਕ ਕਿ ਮੈਥੋਂ ਕੋਈ ਆਗਿਆ ਵੀ ਨਹੀਂ ਲਈ ਗਈ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਨੇ ਕੋਈ ਸੂਚਨਾ ਨਹੀਂ ਦਿੱਤੀ। ਇਸ ਕਰਕੇ ਉਸ ਗੋਲੀ ਕਾਂਡ ਦੇ ਵਿੱਚ ਨਾ ਤਾਂ ਮੈਂ ਕੋਈ ਆਰਡਰ ਦਿੱਤਾ ਔਰ ਨਾ ਹੀ ਮੈਂ ਉੱਥੇ ਮੌਜੂਦ ਸੀ। ਇਹ ਜੁਡੀਸ਼ੀਅਲ ਕਮਿਸ਼ਨ ਦੀ ਜਿਹੜੀ ਹੈ ਉਹ
ਪੋਸਟਮਾਰਟਮ ਦਾ ਜ਼ਰਾ ਜ਼ਿਕਰ ਹੋ ਰਿਹਾ, ਪੋਸਟਮਾਰਟਮ ਤੁਹਾਡੀ ਮਨਜ਼ੂਰੀ ਦੇ ਨਾਲ ਹੋਇਆ ਸੀ?
ਦੇਖੋ, ਪੋਸਟਮਾਰਟਮ ਇਸ ਤਰ੍ਹਾਂ, ਇਹਦੇ ਵਿੱਚ ਸ਼ਿਕਾਇਤ ਹੈ ਕਿ ਡੀਸੀ ਨੇ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਜਿਹੜਾ ਕਰਾਉਣਾ, ਜੇ ਨਾ ਕਰਾਓ ਤਾਂ ਹੀ ਕੋਈ ਇਤਰਾਜ਼ ਹੋ ਸਕਦਾ ਨਾ, ਜਾਂ ਉਹਦੇ 'ਚ ਡਿਲੇ ਕਰੋ ਤਾਂ ਹੀ ਕੋਈ ਇਤਰਾਜ਼ ਹੋ ਸਕਦਾ। ਪਤਾ ਨਹੀਂ ਕਿ ਪੁਲਿਸ ਨੂੰ ਕੋਈ ਇਹ ਟਾਈਮ ਦਿੱਤਾ ਜਾ ਰਿਹਾ। ਜਿਹੜਾ ਪੋਸਟਮਾਰਟਮ ਕਰਾਉਣਾ ਉਹਦੀ ਮੈਂ ਇਜਾਜ਼ਤ ਦੇਤੀ।
ਜੀ, ਲੇਕਿਨ ਇਹ ਵੀ ਕਿਹਾ ਜਾ ਰਿਹਾ ਨਾ ਕਿ ਪੋਸਟਮਾਰਟਮ ਤੋਂ ਬਾਅਦ ਜਿਹੜੇ ਪੀੜਿਤ ਸੀ ਉਹਨਾਂ ਨੂੰ ਉਹ ਸ਼ਵ ਨਹੀਂ ਦਿੱਤੇ ਗਏ, ਬਲਕਿ ਖੁਰਦ-ਬੁਰਦ ਕਰ ਦਿੱਤਾ ਗਿਆ।
ਹਾਂ। ਦੇਖੋ, ਉਹ ਕੀ ਹੋਇਆ, ਉਸ ਤੋਂ ਬਾਅਦ ਜਿਹੜੀ ਸ਼ਵ ਨੇ ਜਾਂ ਲਾਸ਼ਾਂ ਸੀਗੀਆਂ ਵਿਚਾਰੇ ਮੁੰਡਿਆਂ ਦੀਆਂ, ਉਹ ਪੁਲਿਸ ਨੇ ਦੇਖਣਾ ਹੁੰਦਾ। ਕੋਈ ਡਿਪਟੀ ਕਮਿਸ਼ਨਰ ਤੋਂ ਤਾਂ ਕੋਈ ਆਰਡਰ ਨਹੀਂ ਲਏ, ਨਾ ਹੀ ਲੈਣੇ ਹੁੰਦੇ ਆ, ਨਾ ਹੀ ਮੇਰੇ ਕੋਈ ਆਰਡਰ ਹੈ ਕਿ ਮੇਰੇ ਕੋਲੇ ਪ੍ਰਪੋਜ਼ਲ ਆਈ ਹੋਵੇ ਕੀ ਕਰੀਏ ਕੋਈ, ਉਹ ਪੁਲਿਸ ਦਾ ਕੰਮ ਸੀ।
ਲੇਕਿਨ ਸਰ, ਇਸ 'ਚ ਜੇ ਟੈਕਨੀਕਲ ਗੱਲ ਕਰੀਏ, ਜੇ ਡਿਪਟੀ ਕਮਿਸ਼ਨਰ ਪੋਸਟਮਾਰਟਮ ਦੇ ਆਰਡਰ ਕਰ ਰਿਹਾ ਤੇ ਕਿਆ ਸ਼ਵ ਦੀ ਸਪੁਰਦਗੀ ਦੇ ਆਰਡਰ ਵੀ ਨਹੀਂ ਹੋਣਗੇ ਡਿਪਟੀ ਕਮਿਸ਼ਨਰ ਦੇ? ਕਿਆ ਡਿਪਟੀ ਕਮਿਸ਼ਨਰ ਦੀ ਉਹ ਜ਼ਿੰਮੇਵਾਰੀ ਨਹੀਂ ਬਣਦੀ?
ਜਿਹੜਾ ਪੋਸਟਮਾਰਟਮ ਹੈ ਉਹਦੀ ਪਰਮਿਸ਼ਨ ਲੈਣੀ ਹੁੰਦੀ ਹੈ ਤੇ ਹੋਰ ਬਾਕੀ ਕੋਈ ਪਰਮਿਸ਼ਨ ਨਹੀਂ, ਕੋਈ ਕੋਈ ਪਰਮਿਸ਼ਨ ਨਹੀਂ।
ਸਪੁਰਦਗੀ ਦੀ ਕੋਈ ਪਰਮਿਸ਼ਨ ਨਹੀਂ, ਕੋਈ ਪਰਮਿਸ਼ਨ ਨਹੀਂ। ਹੁਣ ਅਗਰ ਓਵਰਆਲ ਇਸ ਪੂਰੀ ਘਟਨਾ ਦੀ ਗੱਲ ਕਰੀਏ, 1986 ਤੋਂ ਲੈ ਕੇ 2024, ਆਖਿਰ ਹੁਣ ਆ ਕਿਉਂ ਸ਼ਿਕਾਇਤ ਹੋਈ ਹੈ ਜਦੋਂ ਇਸ ਦੇ ਵਿੱਚ ਜੁਡੀਸ਼ੀਅਲ ਕਮਿਸ਼ਨ ਬਣ ਗਿਆ, ਜੁਡੀਸ਼ੀਅਲ ਕਮਿਸ਼ਨ ਦੀ ਜਾਂਚ ਸਾਹਮਣੇ ਆ ਗਈ? ਔਰ ਇਹ ਕਿਆ ਜਾਂਚ ਰਿਪੋਰਟ ਦੇ ਆਧਾਰ ਤੇ ਐਸਪੀ ਆਪਰੇਸ਼ਨ ਦੇ ਖਿਲਾਫ ਕੋਈ ਕਾਰਵਾਈ ਹੋਈ ਸੀ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਸੀ, ਉਹ ਕਮਿਸ਼ਨ ਨੇ ਸਰਕਾਰ ਨੂੰ ਰਿਪੋਰਟ ਦੇਤੀ। ਉਹ ਹੁਣ ਅੱਗੇ ਕੀ ਉਹ ਤੇ ਕਾਰਵਾਈ ਕਿਹਨੇ ਕੀਤੀ, ਕਿਉਂਕਿ ਜਿਹੜਾ ਐਸਪੀ ਆਪਰੇਸ਼ਨ ਸੀ ਉਹ ਸੀਆਰਪੀ ਦਾ ਅਧਿਕਾਰੀ ਸੀ। ਸੀਆਰਪੀ ਦੇ ਅਧਿਕਾਰੀ ਤੇ ਨਾ ਤਾਂ ਮੈਜਿਸਟ੍ਰੇਟ ਨਾ ਕੋਈ ਸਟੇਟ ਗਵਰਨਮੈਂਟ ਵੀ ਐਕਸ਼ਨ ਨਹੀਂ ਲੈ ਸਕਦੀ, ਉਹ ਤਾਂ ਜਿਹੜੀ ਹੈ ਸੈਂਟਰਲ ਗਵਰਨਮੈਂਟ ਨੇ ਲੈਣਾ ਹੁੰਦਾ। ਉਹਦੇ ਬਾਰੇ ਮੈਨੂੰ ਕੋਈ ਅੱਗੇ ਜਾਣਕਾਰੀ ਨਹੀਂ, ਕਿਉਂਕਿ ਨਾ ਸਾਡੇ ਕੋਲ ਰਿਪੋਰਟ ਆਈ ਹੈ ਤੇ ਉਹ ਰਿਪੋਰਟ ਸਟੇਟ ਗਵਰਨਮੈਂਟ ਨੂੰ ਸਬਮਿਟ ਹੋਈ ਸੀ।
ਯਾਨੀ ਸਟੇਟ ਗਵਰਨਮੈਂਟ ਨੇ ਅੱਗੇ ਕੋਈ ਐਕਸ਼ਨ ਲਿੱਤਾ ਜਾਂ ਨਹੀਂ ਲਿੱਤਾ, ਉਸ ਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ?
ਕੀ ਲਿੱਤਾ ਉਹਦਾ ਮੇਰੇ ਬਾਰੇ ਮੈਨੂੰ ਨਹੀਂ ਪਤਾ।
ਹੁਣ ਜਿਹੜੀ ਸ਼ਿਕਾਇਤ ਤੁਹਾਡੇ ਖਿਲਾਫ ਹੋਈ ਹੈ ਉਹ ਕਿਉਂ ਕੀਤੀ ਗਈ ਹੈ, ਕਿਸ ਦੀ ਤਰਫੋਂ ਕੀਤੀ ਗਈ ਹੈ?
ਦੇਖੋ, ਮੈਂ ਇਹਦੇ ਵਿੱਚ ਕੀਮਤੀ ਜਾਨਾਂ ਗਈਆਂ, ਮੈਂ ਇਸ ਗੱਲ ਦੇ ਵਿੱਚ ਜ਼ਿਆਦਾ ਨਹੀਂ ਪੈਣਾ ਚਾਹੁੰਦਾ, ਪਰ ਇੱਕ ਗੱਲ ਹੈ ਕਿ ਕੁਝ ਤਾਕਤਾਂ ਲੱਗੀਆਂ ਹੋਈਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਬਦਨਾਮ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ। ਇਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਹੈ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਦੀ ਹੈ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਖੇਤ ਮਜ਼ਦੂਰਾਂ ਦੀ ਗੱਲ ਕਰਦੀ ਹੈ। ਤੋ ਇਹ ਪਤਾ ਨਹੀਂ ਕਿਉਂ ਕਿ ਇਹੋ ਜਿਹੀਆਂ ਗੱਲਾਂ ਹੁੰਦੀਆਂ। ਹੁਣ ਆਹ ਦੇਖੋ, ਇਹ 86 ਦਾ ਹੈ ਘਟਨਾਕ੍ਰਮ। ਜਦੋਂ ਮੈਨੂੰ ਐਡਵਾਈਜ਼ਰ ਲਾਤਾ, ਉਸ ਤੋਂ ਬਾਅਦ ਇਹ ਸ਼ਿਕਾਇਤ ਸਾਹਮਣੇ ਆ ਗਈ। ਇਸ ਕਰਕੇ ਇਹ ਮੈਂ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਸ਼ਿਕਾਇਤ ਜਿਹੜਾ ਹੈ ਕੀਮਤੀ ਜਾਨਾਂ ਬਾਰੇ ਹੈ, ਪਰ ਇਹ ਜਿਹੜੀਆਂ ਕੁਝ ਤਾਕਤਾਂ ਲੱਗੀਆਂ ਹੋਈਆਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਕਮਜ਼ੋਰ ਕੀਤਾ ਜਾਵੇ।
ਲੇਕਿਨ ਸਪਸ਼ਟੀਕਰਨ ਵੀ ਤੇ ਮੰਗਿਆ ਜਾ ਰਿਹਾ। ਅਕਾਲੀ ਦਲ ਆਪਣਾ ਪੱਖ ਵੀ ਰੱਖ ਰਿਹਾ, ਮਿਨਿਸਟਰ ਜਿਹੜੇ ਉਸ ਸਮਾਂ ਦੇ ਰਹੇ ਉਹਨਾਂ ਤੋਂ ਵੀ ਪੱਖ ਮੰਗਿਆ ਜਾ ਰਿਹਾ ਕਿ ਹਾਂ, ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ ਕਿ ਆਖਿਰ ਸਰਕਾਰ ਤੁਸੀਂ ਦੇ ਰਹੇ ਹੋ।
ਮੈਂ ਵੀ ਦੇ ਰਿਹਾ। ਹਾਂਜੀ, ਮੈਂ ਵੀ ਸਪਸ਼ਟੀਕਰਨ ਦੇਵਾਂਗਾ। ਜਥੇਦਾਰ ਅਕਾਲ ਤਖਤ ਜੀ ਸਾਹਿਬ ਕੋਲੇ ਅਗਰ ਸ਼ਿਕਾਇਤ ਗਈ ਹੈ ਤਾਂ ਮੈਂ ਉਹਨਾਂ ਦੇ ਜਵਾਬ ਮੰਗਣ ਤੋਂ ਪਹਿਲਾਂ ਹੀ ਇਹਦਾ ਜਵਾਬ ਬਣਾ ਕੇ ਮੈਂ ਖੁਦ ਜਾਊਂਗਾ। ਔਰ ਸ਼੍ਰੀ ਅਕਾਲ ਤਖਤ ਸਾਡੇ ਲਈ ਮਹਾਨ ਹੈ, ਅਤੀ ਸਤਿਕਾਰਯੋਗ ਹੈ, ਤੋ ਉਸ ਤਖਤ ਦਾ ਜੋ ਵੀ ਹੁਕਮ ਹੋਊਗਾ ਸਾਨੂੰ ਪ੍ਰਵਾਨ ਹੋਏਗਾ। ਮੈਂ ਆਪਣਾ ਵਰਸ਼ਨ ਦੱਸਾਂਗਾ।
ਆਪਣਾ ਵਰਜਨ ਦੱਸੋ।
ਹਾਂ, ਆਪਣਾ ਵਰਸ਼ਨ ਜ਼ਰੂਰ ਬੇਨਤੀ ਕਰਾਂਗੇ ਕਿ ਆਹ ਪੋਜੀਸ਼ਨ।
ਤੇ ਤੁਸੀਂ ਕਹਿ ਰਹੇ ਹੋ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਕੌਣ ਕਰ ਰਿਹਾ ਕੋਸ਼ਿਸ਼?
ਕੌਣ ਤਾਂ ਨਹੀਂ ਮੈਂ ਕਹਿ ਸਕਦਾ ਹੁਣ ਮੈਂ, ਪਰ ਲੱਗਦਾ ਜੋ ਆਪਾਂ ਦੇਖੋ ਤੁਸੀਂ ਵੀ ਦੇਖਦੇ ਹੋ।
ਲੇਕਿਨ ਦਰਬਾਰਾ ਜੀ, ਤੁਹਾਡੇ ਆਪਣਾ ਹੀ ਹੈ ਜਿਹੜੇ ਪਹਿਲਾਂ ਸੁਖਬੀਰ ਸਿੰਘ ਬਾਦਲ ਖਿਲਾਫ ਸ਼ਿਕਾਇਤ ਲੈ ਕੇ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ।
ਮੈਂ ਨਹੀਂ ਕਹਿਣਾ ਚਾਹੁੰਦਾ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਕੁਝ ਪਾਵਰਾਂ ਨੇ, ਕਿਤੇ ਕੋਈ ਪਾਵਰ ਕੰਮ ਕਰਦੀ ਹੈ, ਕਿਤੇ ਕੋਈ ਕਰਦੀ ਹੈ। ਹੁਣ ਮੈਂ ਕਿਸੇ ਦਾ ਨਾਂ ਲੈਂਦਾ, ਇਹਦੇ ਵਿੱਚ ਲਿਖਿਆ ਤਾਂ ਹੈ ਨਹੀਂ ਵੀ ਕਿਹਨੇ ਕਰਾਈ ਹੈ, ਤੇ ਇਸ ਕਰਕੇ। ਪਰ ਇਹ ਜ਼ਰੂਰ ਹੈ ਕਿ ਟਾਈਮਿੰਗ ਜਿਹੜੀ ਹੈ ਉਹ ਇਹੋ ਜਿਹੀ ਹੈ ਕਿ ਉਸ ਟਾਈਮ ਤੇ ਕੀਤੀ ਜਾਂਦੀ ਹੈ ਜਦੋਂ ਕਿ ਕੋਈ ਇਹੋ ਜਿਹੀ ਹੁੰਦੀ ਹੈ।
ਚਲੋ, ਯਾਨੀ ਇਹਨਾਂ ਨੇ ਟਾਈਮਿੰਗ ਤੇ ਸਵਾਲ ਚੁੱਕੇ ਹੈ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੋਂ ਦੇ ਜਥੇਦਾਰ ਨੂੰ ਆਪਣਾ ਸਪਸ਼ਟੀਕਰਨ ਜ਼ਰੂਰ ਦੇਣਗੇ, ਕਿਉਂਕਿ ਜਥੇਦਾਰ ਸਾਹਿਬ ਦੇ ਕੋਲ ਇਹਨਾਂ ਦੀ ਸ਼ਿਕਾਇਤ ਪਹੁੰਚੀ ਹੈ, ਪੂਰੀ ਘਟਨਾ ਦਾ ਵੇਰਵਾ ਦੇਣਗੇ। ਹਾਲਾਂਕਿ ਜਿਹੜੀ ਆ ਜਾਂਚ ਰਿਪੋਰਟ ਹੈ, ਇਸ ਦਾ ਇਹਨਾਂ ਨੇ ਹਵਾਲਾ ਦਿੱਤਾ ਹੈ। ਆ ਜਾਂਚ ਰਿਪੋਰਟ ਜਿਹੜੀ ਹੈ, ਇਹ ਇਸ ਦਾ ਹਵਾਲਾ ਦੇ ਰਹੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਉਸ ਸਮਾਂ ਆ ਗੁਰਨਾਮ ਸਿੰਘ ਜਸਟਿਸ ਦੀ ਇੱਕ ਜਾਂਚ ਰਿਪੋਰਟ ਸਾਹਮਣੇ ਆਈ ਸੀ। 1986 ਦੇ ਵਿੱਚ ਇਸ ਸਾਰੀ ਘਟਨਾਕ੍ਰਮ ਦੀ ਜਾਂਚ ਕੀਤੀ ਗਈ ਸੀ, ਪੜਤਾਲ ਕੀਤੀ ਗਈ ਸੀ, ਰਿਪੋਰਟ ਸਰਕਾਰ ਨੂੰ ਸਬਮਿਟ ਕੀਤੀ ਸੀ। ਹਾਲਾਂਕਿ ਉਸ ਤੋਂ ਬਾਅਦ ਇਸ ਰਿਪੋਰਟ ਦੇ ਉੱਪਰ ਕਿ ਐਕਸ਼ਨ ਹੋਇਆ ਜਾਂ ਨਹੀਂ ਹੋਇਆ, ਇਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ। ਲੇਕਿਨ ਹੁਣ ਮਸਲਾ ਦੁਬਾਰਾ ਤੋਂ ਭਖਦਾ ਨਜ਼ਰ ਆਇਆ। ਵੇਖਣ ਵਾਲੀ ਗੱਲ ਰਹੇਗੀ ਆਉਣ ਵਾਲੇ ਦਿਨਾਂ 'ਚ ਆ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।